ਤੇ ਨਾਰਮਲ ਜਿਹੜੇ।
ਕੀ ਹੈ ਇਹਦਾ ਸੁੱਖਾ ਸਿੰਘ?
ਮੇਰਾ ਨਾਮ ਡਾਕਟਰ ਅਸ਼ੋਕ ਹੈ ਜੀ, ਬੀਐਮਐਸ ਡਾਕਟਰ ਹਾਂ ਮੈਂ ਔਰ ਪਾਤੜਾਂ ਤੋਂ ਰਹਿਣ ਵਾਲਾ ਜੀ। ਜੀ ਔਰ ਸਰ, ਇਹ ਕਰੋਨਾ ਮਹਾਮਾਰੀ ਦੇ ਵਿੱਚ ਇੱਕ ਫਰਜ਼ੀ ਐਨ ਜੀ ਓ ਨੇ ਮੇਰੇ ਤੇ ਰੇਡ ਕੀਤੀ ਸੀ ਪੰਜ ਛੇ ਦੋ ਹਜ਼ਾਰ ਵੀਹ ਨੂੰ, ਜਿਨ੍ਹਾਂ ਨੇ ਪਲਾਂਟ ਕਰਕੇ ਮੇਰੇ ਤੀਜੀ ਮੰਜ਼ਿਲ ਦੇ ਉੱਤੇ ਗੋਲੀਆਂ ਰੱਖੀਆਂ ਸਨ। ਜਿਹੜੀ ਮੰਜ਼ਿਲ ਮੈਂ ਕਿਰਾਏ ਤੇ ਦਿੱਤੀ ਹੋਈ ਹੈ, ਮੇਰੇ ਕੋਲ ਉਹਦਾ ਰੈਂਟ ਐਗਰੀਮੈਂਟ ਜਿਹੜਾ ਉਹ ਹੈ, ਪਰ ਰੈਂਟ ਐਗਰੀਮੈਂਟ ਵਾਲੇ ਨੂੰ ਕਿਸੇ ਨੇ ਨਹੀਂ ਪੁੱਛਿਆ ਤੇ ਮੈਂ ਸੋਲਾਂ ਮਹੀਨੇ ਉਹਦੇ ਵਿੱਚ ਜਿਹੜੀ ਹੈ ਜੇਲ੍ਹ ਕੱਟ ਕੇ ਆਇਆ ਔਰ ਮੇਰਾ ਜਿਹੜਾ ਅੰਡਰ ਟਰਾਇਲ ਆ। ਮੈਂ ਸਰਕਾਰ ਤੋਂ ਵਾਰ-ਵਾਰ ਮੰਗ ਕਰ ਰਿਹਾ, ਮੈਂ ਐਸੀ ਕੋਈ ਸੰਸਥਾ ਨਹੀਂ ਜਿਹਨੂੰ ਇਹ ਇਨਕੁਆਇਰੀ ਵਾਸਤੇ ਅਰਜ਼ੀ ਨਾ ਦਿੱਤੀ ਹੋਵੇ, ਪਰ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 'ਚ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ, ਸਰਦਾਰ ਚਰਨਜੀਤ ਸਿੰਘ ਚੰਨੀ ਦੀ ਸਰਕਾਰ 'ਚ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਤਿੰਨ ਸਾਲ ਬਣੇ ਨੂੰ ਹੋ ਗਿਆ, ਪਰ ਮੈਂ ਇਹ ਕਾਫੀ ਵਾਰ ਇਹਨਾਂ ਦੀ ਸ਼ਿਕਾਇਤ ਕਰ ਚੁੱਕਾ। ਸੀਐਮ ਪੋਰਟਲ ਦੇ ਵਿੱਚੋਂ ਤਾਂ ਸ਼ਿਕਾਇਤ ਵਾਪਸ ਆ ਜਾਂਦੀ ਹੈ, ਪਰ ਥੱਲੇ ਜਿਹੜੇ ਖਾਕੀ ਗੈਂਗਸਟਰ ਨੇ ਇਹ ਨਹੀਂ ਕਰਦੇ। ਇਹਨਾਂ ਦਾ ਮੋਟਿਵ ਸਿਰਫ ਪੈਸੇ ਇਕੱਠੇ ਕਰਨਾ, ਇਹਨਾਂ ਦਾ ਕਿਸੇ ਇਨਕੁਆਇਰੀ ਨਾਲ ਕੋਈ ਸੰਬੰਧ ਨਹੀਂ। ਮੈਂ ਤੁਹਾਡੇ ਮਾਧਿਅਮ ਰਾਹੀਂ ਪੁਰਜ਼ੋਰ ਅਪੀਲ ਕਰਦਾ ਵੀ ਕਿਸੇ ਆਈ ਪੀ ਐਸ ਅਧਿਕਾਰੀ ਤੋਂ ਮੇਰੀ ਇਨਕੁਆਇਰੀ ਕਰਾਈ ਜਾਏ ਔਰ ਇਹ ਜਿਹੜੀ ਫਰਜ਼ੀ ਐਨ ਜੀ ਓ ਹੈ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ। ਜਿਹੜਾ ਬੰਦਾ ਗੋਲੀਆਂ ਰੱਖ ਕੇ ਜਾਂਦਾ ਕਾਲੇ ਬੈਗ ਵਾਲਾ, ਉਹ ਨਾ ਤਾਂ ਕੋਈ ਗਵਾਹ ਹੈ, ਨਾ ਟਾਈਮ ਟੀਮ ਦਾ ਕੋਈ ਹਿੱਸਾ ਹੈ, ਤੇ ਉਸ ਬੰਦੇ ਨੂੰ ਅੱਜ ਤੱਕ ਕਿਸੇ ਨੇ ਨਹੀਂ ਪੁੱਛਿਆ। ਇਹਨਾਂ ਬੰਦਿਆਂ ਦੇ ਉੱਤੇ ਪਰਚੇ ਦਰਜ ਹੋਣ ਔਰ ਮੈਨੂੰ ਇਨਸਾਫ ਦਵਾਇਆ ਜਾਏ।
ਗੋਲੀਆਂ ਕਿਹੜੀਆਂ ਸਰ?
ਟਰਾਮਾਡੋਲ, ਕਾਰਬੀਡੋਲ ਸੌ ਐਮ ਜੀ ਗੋਲੀ ਜਿਹੜੀ, ਸਭ ਤੋਂ ਹੈਰਾਨਗੀ ਦੀ ਗੱਲ ਹੈ ਕਿ ਗੋਲੀਆਂ ਦੇ ਉੱਤੇ ਬੈਚ ਨੰਬਰ, ਬਿੱਲ ਨੰਬਰ ਸਾਰਾ ਕੁਝ ਲਿਖਿਆ ਹੋਇਆ। ਮੈਂ ਮਾਨਯੋਗ ਅਦਾਲਤ ਦੇ ਵਿੱਚ ਵੀ ਜਿਹੜੀ ਐਪਲੀਕੇਸ਼ਨ ਦਿੰਦਾ, ਉੱਥੇ ਵੀ ਇਹੀ ਗੱਲ ਕਹਿਣਾ ਵੀ ਇਹਨਾਂ ਦੇ ਉੱਤੇ ਸਾਰਾ ਕੁਝ ਲੱਗਿਆ ਹੋਇਆ। ਇਸ ਜਿਸ ਬੈਚ ਤੋਂ ਜਿਹੜੇ ਬਿੱਲ ਨੰਬਰ ਤੇ ਜਿਹੜੇ ਬੰਦੇ ਦੇ ਨਾਮ ਕੱਟ ਕੇ ਆਈਆਂ ਨੇ, ਉਹ ਬੰਦੇ ਨੂੰ ਸ਼ਾਮਲ ਤਫਤੀਸ਼ ਕਿਉਂ ਨਹੀਂ ਕੀਤਾ ਜਾਂਦਾ? ਜਿੱਥੋਂ ਗੋਲੀਆਂ, ਅਗਰ ਮੈਂ ਗੋਲੀ ਖਰੀਦੀ ਹੋਵੇਗੀ ਤਾਂ ਮੇਰਾ ਨਾਮ ਆਵੇਗਾ, ਗੋਲੀ ਮੈਂ ਵੇਚੀ ਹੋਵੇਗੀ ਤਾਂ ਕੋਈ ਬੰਦਾ ਹੋਵੇਗਾ ਜਿਹਨੂੰ ਮੈਂ ਵੇਚੀ ਹੋਵੇਗੀ। ਕੋਈ ਗੋਲੀਆਂ ਨੂੰ ਪੈਰ ਤਾਂ ਲੱਗੇ ਨਹੀਂ ਹੋਏ ਵੀ ਆਪਣੇ ਆਪ ਚੱਲ ਕੇ ਆ ਗਈਆਂ। ਮੈਂ ਵਾਰ-ਵਾਰ ਅਪੀਲ ਕਰ ਰਿਹਾ ਵੀ ਮੈਂ ਕੋਈ ਗੋਲੀਆਂ ਦਾ ਕੰਮ ਨਹੀਂ ਕਰਦਾ, ਨਾ ਮੈਂ ਕੋਈ ਨਸ਼ੇ ਦੇ ਸੰਬੰਧ ਦਾ ਕੋਈ ਕੰਮ ਕਰਦਾ। ਮੇਰੇ ਤੇ ਪਰਿਵਾਰ 'ਚ ਕਿਸੇ ਨੂੰ ਨਸ਼ੇ ਦਾ ਪਤਾ ਹੀ ਨਹੀਂ, ਤੇ ਮੈਨੂੰ ਝੂਠੇ ਕੇਸ ਦੇ ਵਿੱਚ ਫਸਾ ਕੇ ਪਲਾਂਟ ਕਰਕੇ ਹਰ ਥਾਣੇ ਦੇ ਵਿੱਚ ਪੰਜਾਬ ਦੇ ਵਿੱਚ ਕੀ ਹੁੰਦਾ ਹੈ ਕਿ ਦਸ ਪੰਦਰਾਂ ਡੱਬੇ ਜਿਹੜੇ ਨੇ ਗੋਲੀਆਂ ਦੇ ਰੱਖੇ ਹੋਏ ਹੁੰਦੇ ਨੇ। ਜਿਹੜੇ ਬੰਦੇ ਨਾਲ ਰੰਜਿਸ਼ ਕੱਢਣੀ ਹੁੰਦੀ ਉਹਦੇ ਤੇ ਦੋ ਜਾਂ ਤਿੰਨ ਡੱਬੇ ਪਾ ਕੇ ਉਹਨੂੰ ਐਨ ਡੀ ਪੀ ਐਸ ਦੇ ਵਿੱਚ ਪਰਚਾ ਦੇ ਦਿੰਦੇ ਨੇ। ਉਸ ਤੋਂ ਬਾਅਦ ਉਹ ਪੰਜ ਸੱਤ ਸਾਲ ਆਪੇ ਗੇੜੇ ਕੱਢਦਾ ਫਿਰੀ ਜਾਂਦਾ, ਉਹਦੀ ਸੁਣਵਾਈ ਕੋਈ ਨਹੀਂ ਹੁੰਦੀ।
ਤੁਹਾਨੂੰ ਕਿਉਂ ਫਸਾਇਆ ਗਿਆ? ਉਹਨਾਂ ਦੀ ਕੀ ਰੰਜਿਸ਼ ਸੀਗੀ?
ਇਸ ਐਨ ਜੀ ਓ ਨਾਲ ਮੇਰਾ ਹਿਸਾਬ ਕਿਤਾਬ ਸੀ ਪੈਸਿਆਂ ਦਾ, ਔਰ ਇਸ ਐਨ ਜੀ ਓ ਦੇ ਖਿਲਾਫ ਮੈਂ ਇੱਕ ਮੈਸੇਜ ਕਨਵੇ ਕੀਤਾ ਸੀ ਵੀ ਇਹ ਜਿਹੜੀ ਐਨ ਜੀ ਓ ਹੈ ਇਹ ਫਰਜ਼ੀ ਹੈ, ਇਹਦੇ ਤੇ ਜਿਹੜੇ ਪੰਜਾਬ ਦੇ ਸਿਵਲ ਸਰਜਨ ਨੇ ਉਹ ਰੇਡਾਂ ਨਾ ਕਰਨ।
ਓਕੇ, ਤੇ ਫਿਰ ਕੇਸ ਦਾ ਕੀ ਬਣਿਆ ਜਿਹੜਾ ਤੁਹਾਡੇ ਤੇ ਪਾਇਆ ਸੀ ਝੂਠਾ?
ਉਹ ਅਜੇ ਪੈਂਡਿੰਗ ਹੈ ਜੀ, ਉਹ ਕੋਰਟ 'ਚ ਚੱਲ ਰਿਹਾ ਜੀ, ਅਜੇ ਉਹਦਾ ਚਾਰਜ ਫਰੇਮ ਨਹੀਂ ਹੋਇਆ।
ਕੋਰਟ 'ਚ ਚੱਲ ਰਿਹਾ?
ਪਰ ਹੁਣ ਤਾਂ ਮੈਂ ਦਰਖਾਸਤਾਂ ਦੇ ਦੇ ਕੇ ਅੱਕ ਚੁੱਕਿਆ। ਹੁਣ ਤਾਂ ਮੈਂ ਵੀ ਸੋਚਦਾ ਵੀ ਚਾਰਜ ਫਰੇਮ ਹੋ ਜਾਏ ਤੇ ਅਗਲੀ ਜਿਹੜੀ ਕਾਰਵਾਈ ਹੈ ਕੋਰਟ ਦੀ ਸ਼ੁਰੂ ਹੋ ਜਾਏ, ਕਿਉਂਕਿ ਕੋਰਟ ਦਾ ਤਾਂ ਕੋਈ ਕਸੂਰ ਨਹੀਂ। ਕੋਰਟ ਤਾਂ ਮੈਨੂੰ ਮਾਣਯੋਗ ਜਿਹੜੀ ਕੋਰਟ ਹੈ ਉੱਤੇ ਪੂਰਾ ਭਰੋਸਾ ਹੈ।
ਤੇ ਪੰਜ ਸਾਲ ਤੋਂ ਲਗਾਤਾਰ ਚਾਰਜ ਫਰੇਮ ਨਹੀਂ ਹੋ ਰਹੇ, ਕਿਤੇ ਨਾ ਕਿਤੇ ਫਿਰ ਕੇਸ ਝੂਠੀ ਲੱਗਦਾ ਹੋਊ।
ਮੈਂ ਸਰ ਦਰਖਾਸਤਾਂ ਵਾਰ-ਵਾਰ ਦੇ ਰਿਹਾ ਵੀ ਇਹਦੇ ਉੱਤੇ ਬਿੱਲ ਨੰਬਰ, ਬੈਚ ਨੰਬਰ ਦੀ ਮੈਨੂੰ ਇਨਕੁਆਇਰੀ ਕਰਕੇ ਦੱਸਿਆ ਜਾਵੇ, ਡਰੱਗ ਇੰਸਪੈਕਟਰ ਸਾਹਿਬ ਦੱਸਣ ਵੀ ਇਹ ਕਿਸ ਬੰਦੇ ਨੂੰ ਇਸ਼ੂ ਹੋਈਆਂ ਨੇ।
ਵੀ ਜਲਦੀ ਕਰੋ।
ਜਦੋਂ ਮੈਨੂੰ ਇਸ਼ੂ ਹੀ ਨਹੀਂ ਹੋਈਆਂ, ਮੈਂ ਕੋਈ ਨਸ਼ਾ ਹੀ ਨਹੀਂ ਕਰਦਾ, ਮੇਰੇ ਤਾਂ ਕਿਸੇ ਤਰ੍ਹਾਂ ਦਾ ਨਸ਼ੇ ਦਾ ਕੋਈ ਵਾਸਤਾ ਹੀ ਨਹੀਂ, ਤੇ ਮੇਰੇ ਕੋਲ ਆਈਆਂ ਕਿਵੇਂ ਇਹ?
ਇਹ ਹੈਲਥ ਜਿਹੜਾ ਵਿਭਾਗ ਆ, ਉਹਨਾਂ ਦੇ ਅਫਸਰਾਂ ਦੀ ਮਿਲੀ ਭੁਗਤ ਸੀ ਤੁਹਾਨੂੰ ਫਸਾਉਣ ਵਾਸਤੇ?
ਮਿਲੀ ਭੁਗਤ ਸੀ ਉਹਨਾਂ ਦੀ, ਬਿਲਕੁਲ ਮਿਲੀ ਭੁਗਤ ਸੀ। ਤਰਨ ਤਾਰਨ ਤੋਂ ਜਿਹੜਾ ਡੀਐਫਪੀਓ ਸੀ ਡਾਕਟਰ ਸਮੀਤ ਗਿੱਲ, ਉਹਨੂੰ ਤਰਨ ਤਾਰਨ ਬੈਠੇ ਨੂੰ ਕਿਵੇਂ ਪਤਾ ਲੱਗ ਗਿਆ ਵੀ ਪਾਤੜਾਂ ਜਿਹੜੀਆਂ ਨੇ ਕਰੋਨਾ ਕਾਲ ਦੇ ਵਿੱਚ ਜਿਹੜੀਆਂ ਗੋਲੀਆਂ ਨੇ ਉਹ ਵਿਕ ਰਹੀਆਂ? ਇਹ ਬਿਲਕੁਲ ਪਲਾਂਟ ਸੀ। ਉਹਨਾਂ ਨੇ ਪੈਸੇ ਲੈ ਕੇ ਆਪਣੀ ਗਿਣੀ ਮਿਥੀ ਸਾਜ਼ਿਸ਼ ਦੇ ਨਾਲ ਮੈਨੂੰ ਫਸਾਇਆ।
ਤੇ ਤੁਹਾਨੂੰ ਜੇਲ੍ਹ 'ਚ ਰੱਖਿਆ ਗਿਆ ਕੇਸ ਝੂਠਾ ਪਾ ਕੇ, ਇਹਦਾ ਨੁਕਸਾਨ ਤੁਹਾਨੂੰ ਕਿੰਨਾ ਕੁ ਹੋਇਆ ਫਿਰ?
ਮੇਰਾ ਤਾਂ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ ਜੀ, ਮੇਰਾ ਸਾਰਾ ਬਿਜ਼ਨਸ ਠੱਪ ਹੋ ਗਿਆ ਜੀ, ਮੇਰੇ ਬੱਚਿਆਂ ਦੀ ਪੜ੍ਹਾਈ ਖਰਾਬ ਹੋਈ ਹੈ ਜੀ।
ਵੀਡੀਓ ਜਿਹੜੀ ਤੁਸੀਂ ਜਨਤਕ ਕੀਤੀ ਹੈ ਬੇਸਿਕਲੀ ਪੁਲਿਸ ਨੂੰ ਲੈ ਕੇ, ਉਹਦਾ ਕੀ ਮਾਮਲਾ ਹੈਗਾ?
ਆ ਆਹ ਟੀਮ ਰੇਡ ਮਾਰਨ ਦੇ ਲਾਇਕ ਹੈ ਸੀ, ਜਿਹੜੀ ਟੀਮ ਰੇਡ ਮਾਰੀ ਤੁਹਾਡੇ ਤੇ?
ਇਹ ਜਿਹੜੀ ਟੀਮ ਹੈ ਜੀ, ਇਹ ਬਿਲਕੁਲ ਫਰਜ਼ੀ ਟੀਮ ਹੈ। ਦੇਖੋ, ਇੰਨੇ ਸਬੂਤ ਚਾਹੀਦੇ ਹੁੰਦੇ ਨੇ ਟੀਮ ਨੂੰ ਰੇਡ ਕਰਨ ਵਾਸਤੇ, ਇਹਨਾਂ ਕੋਲ ਇਹਨਾਂ ਵਿੱਚ ਇੱਕ ਵੀ ਸਬੂਤ ਨਹੀਂ, ਕਿਸੇ ਤੋਂ ਕੋਈ ਪਰਮਿਸ਼ਨ ਨਹੀਂ। ਇੱਕ ਫਰਜ਼ੀ ਜਿਹੜੀ ਪਰਮਿਸ਼ਨ ਹੈ ਉਹ ਸਾਢੇ ਦਸ ਵਜੇ ਮਿਲੀ ਹੈ ਇਹਨਾਂ ਨੂੰ ਸ੍ਰੀ ਫਤਿਹਗੜ੍ਹ ਸਾਹਿਬ ਤੋਂ, ਔਰ ਇਹ ਪੌਣੇ ਨੌ ਵਜੇ ਤਾਂ ਪਾਤੜਾਂ ਰੇਡ ਕਰੀ ਬੈਠੇ ਨੇ, ਜਦੋਂ ਕਿ ਇੱਕ ਸੌ ਤੀਹ ਕਿਲੋਮੀਟਰ ਦਾ ਪਾਤੜਾਂ ਦਾ ਤੇ ਸ੍ਰੀ ਫਤਿਹਗੜ੍ਹ ਸਾਹਿਬ ਦਾ ਫਰਕ ਹੈ। ਇਹ ਬਿਲਕੁਲ ਜਿਹੜੀ ਟੀਮ ਸੀ, ਇਹਨਾਂ ਨੇ ਗੋਲੀਆਂ ਰੱਖ ਕੇ ਫਸਾਉਣ ਵਾਸਤੇ ਹੀ ਇਹਨਾਂ ਨੇ ਮੇਰੇ ਕੋਲੇ ਰੇਡ ਕੀਤੀ ਸੀ। ਰੇਡ ਹੈ ਹੀ ਨਹੀਂ ਸੀ, ਇਹ ਤਾਂ ਫਰਜ਼ੀ ਸੀ।
ਇੱਕ ਰੇ- ਇੱਕ ਟੀਮ ਨੂੰ ਰੇਡ ਕਰਨ ਵਾਸਤੇ ਕਿਹੜੀ ਕਿਹੜੀ ਪਰਮਿਸ਼ਨ ਚਾਹੀਦੀ ਹੈ?
ਉਹਨਾਂ ਨੂੰ ਘੱਟੋ ਘੱਟ ਪੰਜ ਪਰਮਿਸ਼ਨਾਂ ਚਾਹੀਦੀਆਂ ਨੇ ਜੀ। ਏਡੀਏ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ ਔਰ ਆਂਗਣਵਾੜੀ ਦੀ ਚਾਹੀਦੀ ਹੈ, ਸਿਵਲ ਸਰਜਨ ਦਫ਼ਤਰ ਦੀ ਚਾਹੀਦੀ ਹੈ, ਔਰ ਚੀ ਉਸ ਕਰੋਨਾ ਕਾਲ ਦੇ ਵਿੱਚ ਤਾਂ ਚੀਫ ਸੈਕਟਰੀ ਦੀ ਵੀ ਚਾਹੀਦੀ ਸੀ, ਪਰ ਇਹਨਾਂ ਨੇ ਤਾਂ ਸਾਰਾ ਕੁਝ, ਚੀਫ ਸੈਕਟਰੀ ਵੀ ਰਮੇਸ਼ ਦੱਤ ਹੀ ਬਣ ਗਿਆ, ਸਿਵਲ ਸਰਜਨ ਦਫ਼ਤਰ ਵੀ ਉਹ ਆਪ ਹੀ ਬਣਿਆ ਔਰ ਡੀਏ ਵੀ ਉਹ ਆਪ ਹੀ ਬਣ ਗਿਆ। ਸਾਰੀਆਂ ਪਾਵਰਾਂ ਉਸ ਟਾਈਮ ਜਿਹੜੀਆਂ ਸੀ ਉਹ ਰਮੇਸ਼ ਦੱਤ ਦੇ ਕੋਲ ਸੀ। ਉਹ ਖੁਦ ਹੀ ਸਰਕਾਰ ਸੀ, ਸਾਰੇ ਫੈਸਲੇ ਉਹ ਖੁਦ ਆਪ ਹੀ ਕਰ ਗਿਆ। ਔਰ ਸੀਐਮ ਸਾਹਿਬ ਤੋਂ ਇਹ ਮੰਗ ਹੈ ਜੀ, ਜਿਹੜੇ ਗੈਂਗਸਟਰ ਨੇ ਪੁਲਿਸ ਵਾਲੇ, ਇਹਨਾਂ ਤੇ ਖਤਰਨਾਕ ਧਾਰਾਵਾਂ ਦੇ ਵਿੱਚ ਪਰਚਾ ਦਰਜ ਹੋਵੇ, ਇਹਨਾਂ ਤੇ ਇਹੋ ਜਿਹੀਆਂ ਐਨਐਸਏ ਵਰਗੀਆਂ ਧਾਰਾ ਲਾਈਆਂ ਜਾਣ ਤਾਂ ਕਿ ਪੰਜਾਬ ਦੇ ਵਿੱਚ ਰਿਸ਼ਵਤ ਨੂੰ ਠੱਲ ਫਿਰ ਪੈਣੀ ਹੈ।
ਤੇ ਸੀਐਮ ਤੋਂ ਕੀ ਮੰਗ ਹੈ ਤੁਹਾਡੀ?
ਇਹ ਨਾ ਹੋਵੇ ਕਿ ਅੱਜ ਇਹ ਰਿਸ਼ਵਤ ਲੈਂਦੇ ਫੜੇ ਗਏ ਤੇ ਕੱਲ੍ਹ ਨੂੰ ਇਹਨਾਂ ਨੂੰ ਰਿਸ਼ਵਤ ਦੇ ਕੇ ਫਿਰ ਛੁੱਟ ਜਾਣਗੇ।
ਤੁਸੀਂ ਪੁਲਿਸ ਵਾਲਿਆਂ ਨੇ ਸ਼ਿਕਾਇਤਾਂ ਕੀਤੀਆਂ ਨੇ, ਉਹਨਾਂ ਨੇ ਫਿਰ ਤੁਹਾਡੇ ਤੇ ਕੋਈ ਦਬਾਅ ਪਾਇਆ ਜਾਂ ਸਮਝੌਤੇ ਲਈ ਗੱਲ ਕੀਤੀ?
ਮੇਰੇ ਕੋਲ ਕਾਫੀ ਦਬਾਅ ਪਾਇਆ ਜੀ ਉਹਨਾਂ ਨੇ ਸਮਝੌਤੇ ਵਾਸਤੇ, ਪਰ ਮੈਂ ਕਿਸੇ ਕਿਸਮ ਦਾ ਕੋਈ ਸਮਝੌਤਾ ਨਹੀਂ ਕਰਨਾ, ਮੈਂ ਤਾਂ ਇਨਸਾਫ ਚਾਹੀਦਾ ਮੈਨੂੰ ਜੀ। ਇੱਥੇ ਲੱਗਿਆ ਹੋਇਆ, ਇਹ ਦੇਖ ਲਓ ਜੀ ਸਾਹਮਣੇ। ਇਹਨਾਂ ਨੇ ਪਹਿਲਾਂ ਹੁਣ ਮੇਰਾ ਡੀਵੀਆਰ ਖੋਲਿਆ, ਫਿਰ ਮੇਰੇ ਕੈਮਰੇ ਤੋੜੇ, ਫਿਰ ਮੇਰਾ ਉਹ ਦੇਖੋ ਉਹਦਾ ਜਿੱਥੇ ਲੱਗਿਆ ਹੋਇਆ ਏਸੀ ਵਾਲਾ ਉਹ ਖਿੱਚਿਆ ਜੀ, ਉਹ ਖਿੱਚਿਆ ਜੀ। ਉਦੋਂ ਬਾਅਦ ਇਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਬਹੁਤ ਜ਼ਿਆਦਾ ਤੇਰਾਂ ਬੰਦਿਆਂ ਦੇ ਨਾਲ। ਬਾਹਰ ਦੇ ਬੰਦੇ ਨੇ, ਕੋਈ ਸਰਕਾਰੀ ਮੁਲਾਜ਼ਮ ਨਹੀਂ ਉਹਨਾਂ ਦੇ ਨਾਲ।
ਔਰ ਉਸ ਤੋਂ ਬਾਅਦ ਕੀ ਰੱਖ ਕੇ ਆਏ ਨੇ, ਗੋਲੀਆਂ ਲਿਆਏ ਨੇ, ਕਿੱਥੋਂ ਲਿਆਏ ਨੇ? ਮੈਂ ਦਾਅਵੇ ਨਾਲ ਕਹਿੰਦਾ, ਮੇਰੇ ਤਿੰਨ ਬੱਚੇ ਨੇ, ਮੈਂ ਤਿੰਨਾਂ ਦੀ ਕਸਮ ਖਾ ਕੇ ਕਹਿਣਾ, ਮੈਂ ਅੱਜ ਤੱਕ ਕੋਈ ਗੋਲੀ ਵੇਚੀ ਹੋਵੇ ਜਾਂ ਗੋਲੀ ਰੱਖੀ ਹੋਵੇ, ਮੈਂ ਅੱਜ ਤੱਕ ਗੋਲੀ ਦੇ ਕਦੀ ਨੇੜੇ ਵੀ ਨਹੀਂ ਗਿਆ ਕਿਸੇ ਦੇ। ਇਹ ਮੇਰੇ ਨਾਲ ਬਿਲਕੁਲ ਧੋਖਾ ਹੋਇਆ ਹੈ। ਰਮੇਸ਼ ਦੱਤ ਤੋਂ ਮੈਂ ਪੈਸੇ ਲੈਣੇ ਨੇ, ਇਹਦੇ ਨਾਲ ਮੈਂ ਰਲ ਕੇ ਕੰਮ ਕਰਦਾ ਰਿਹਾ। ਇਹ ਬੰਦਾ ਝੂਠਾ ਡਾਕਟਰਾਂ ਨੂੰ ਫੜਦਾ ਹੈ, ਰਮੇਸ਼ ਦੱਤ, ਔਰ ਇਹ ਝੂਠਾ ਫੜਦਾ ਹੈ ਔਰ ਉਹਨਾਂ ਤੇ ਨਜਾਇਜ਼ ਜਿਹੜੇ ਨੇ ਕੇਸ ਬਣਾਉਂਦਾ ਹੈ। ਆਪ ਆਪਣੇ ਫਾਰਮ 'ਚ ਬੁਲਾ ਕੇ ਚਾਲੀ ਚਾਲੀ ਲੱਖ ਰੁਪਈਆ ਲੈਂਦਾ। ਇਹਨੇ ਚਾਲੀ ਲੱਖ ਰੁਪਈਆ ਡਾਕਟਰ ਜੋਹਰੀ ਤੋਂ ਮੇਰੇ ਸਾਹਮਣੇ ਲਿਆ ਔਰ ਬਿਲਕੁਲ ਇਹ ਝੂਠਾ ਮੁਕੱਦਮਾ ਹੈ। ਇਹਦੇ ਵਿੱਚ ਸੱਚਾਈ ਨਿਕਲੀ, ਮੈਂ ਆਪਣਾ ਸਿਰ ਕਟਾ ਦਿਆਂਗਾ ਜੇ ਸੱਚਾਈ ਨਿਕਲੀ।
ਇਹ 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 ਕਹਿ ਰਹੇ ਨੇ ਵੀ ਬੰਦਾ ਨਾਲ ਲੈ ਕੇ ਲੌਂਗੋਵਾਲ ਤੋਂ ਆਇਆ ਸੀ ਕੋਈ ਲੇਡੀਜ਼।
ਬਿਲਕੁਲ ਨਹੀਂ, ਕੋਈ ਬੰਦਾ ਨਹੀਂ ਆਇਆ, ਇਹਨਾਂ ਦਾ ਹੀ ਬੰਦਾ ਹੈ, ਇਹਨਾਂ ਨੇ ਇਕੱਠਾ। ਮੇਰੇ ਤੇ ਇਸ ਬੰਦੇ ਨਾਲ ਰੰਜਿਸ਼ ਹੈ ਪੁਰਾਣੀ।
ਪੈਸੇ ਪੈਸੇ ਬਰਾਮਦ ਹੋਏ ਨੇ?
ਮੈਂ
ਨਹੀਂ।
ਮੇਰੇ ਕੋਲ ਕੋਈ ਪੈਸਾ ਨਹੀਂ ਬਰਾਮਦ ਹੋਇਆ, ਨਾ ਮੈਂ ਕੋਈ ਟੈਸਟ ਕੀਤਾ ਹੈ, ਨਾ ਮੇਰੇ ਕੋਲ ਕੋਈ ਮਸ਼ੀਨ ਹੈ ਟੈਸਟ ਕਰਨ ਵਾਲੀ।
ਪੁਰਾਣੀ ਕੀ ਰੰਜਿਸ਼ ਹੈ ਤੁਹਾਡੀ?
ਪੁਰਾਣੀ ਮੇਰੀ ਪੈਸਿਆਂ ਦੀ ਰੰਜਿਸ਼ ਹੈ ਜੀ, ਮੈਂ ਪੈਸੇ ਲੈਣੇ ਇਹਨਾਂ ਤੋਂ, ਰਮੇਸ਼ ਦੱਤ ਤੋਂ।
ਕਿਸ ਤੋਂ? ਰਮੇਸ਼ ਦੱਤ ਕੌਣ ਹੈ ਵੈਸੇ?
ਰਮੇਸ਼ ਦੱਤ ਇੱਕ ਪ੍ਰਾਈਵੇਟ ਏਜੰਸੀ ਬਣਾਈ ਹੋਈ ਹੈ ਪੰਜਾਬ ਸਰਕਾਰ ਨੇ, ਜਿਹੜੀ ਬਿਲਕੁਲ ਫਰਾਡ ਹੈ, ਜਿਹੜਾ ਧੋਖਾ ਕਰਦੀ ਹੈ ਲੋਕਾਂ ਨਾਲ, ਕੋਈ ਠੱਗਾਂ ਦਾ ਟੋਲਾ ਸਾਰਾ ਇਹ।
ਕੀ ਤੁਸੀਂ ਕੀ ਕੀ ਤੁਸੀਂ ਮੰਗ ਕਰਦੇ ਹੋ?
ਮੈਂ ਮੰਗ ਕਰਦਾ ਜੀ ਇਨਕੁਆਇਰੀ ਹੋਣੀ ਚਾਹੀਦੀ ਹੈ। ਜੇ ਕੋਈ ਕੇ- ਮੇਰੇ ਖਿਲਾਫ ਮੇਰੇ ਕੋਲ ਗੋਲੀਆਂ ਮਿਲੀਆਂ ਹੋਣ, ਠੀਕ ਹੈ, ਲ- ਮੇਰੀ ਲੈਬ ਦੇ ਵਿੱਚ ਗੋਲੀਆਂ ਜ਼ਰੂਰ ਇਹਨਾਂ ਨੇ ਰੱਖ ਕੇ ਮੈਨੂੰ ਫੜਾਇਆ। ਮੇਰਾ ਡੀਵੀਆਰ ਨਾ ਤੋੜਦੇ, ਮੇਰੇ ਕੈਮਰੇ ਚਗਲੇ ਹੋਏ ਸੀ, ਮੇਰੇ ਕੈਮਰਿਆਂ 'ਚ ਫੜ ਲੈਂਦੇ ਆ ਕੇ, ਮੈਂ ਮੰਨ ਲੂੰਗਾ। ਉਹਨਾਂ ਬੰਦਿਆਂ ਨੇ ਆ ਕੇ ਮੇਰੀ ਕੁੱਟਮਾਰ ਕੀਤੀ ਹੈ, ਮੈਨੂੰ ਉਹਨਾਂ ਨੇ ਬਹੁਤ ਜ਼ਿਆਦਾ ਕੁੱਟਿਆ। ਮੇਰਾ ਡੀਵੀਆਰ ਤੋੜਤਾ ਆ ਕੇ, ਤੇ ਆ ਕੇ ਉਹਨਾਂ ਨੇ ਮੇਰੇ ਕੈਮਰੇ ਜਿਹੜੇ ਨੇ ਉਹ ਵੀ ਖੋਲ੍ਹੇ।
ਕੈਮਰੇ ਦਿਖਾਓ ਟੁੱਟੇ ਡੀਵੀਆਰ
ਕੈਮਰੇ ਬਾਹਰ ਟੁੱਟ ਲੱਗੇ ਹੋਏ ਨੇ ਜੀ, ਬਾਹਰਲੇ ਪਾਸੇ ਤੋੜ ਕੇ ਉਹਨਾਂ ਨੇ ਲੈ ਲਏ।
ਡੀਵੀਆਰ।
ਆਹ ਡੀਵੀਆਰ ਹੈ ਜੀ, ਇਹ ਦੇਖੋ, ਇੱਥੇ ਡੀਵੀਆਰ ਲੱਗਿਆ ਹੋਇਆ ਸੀ। ਅਗਰ ਭਰਾ ਸਾਡੇ ਦੇ ਕਹਿੰਦੇ ਰਿਸ਼ਤੇਦਾਰ ਤਾਂ ਹੁੰਦਾ ਸੀ ਤੇ ਕਹਿ ਨਹੀਂ ਹੈਂ।
ਤੈਨੂੰ ਤਾਂ ਆ ਕੇ ਤੇ ਧੱਕਾ ਲੈ ਲੈ ਕੇ ਭਰਾ ਨੂੰ ਉਹਨੂੰ ਕੀ ਆਪ ਉਹਦਾ ਨਿਬੜ ਗਿਆ ਉਹਦਾ।
ਉਹਨਾਂ ਦਾ ਕੀ ਬਣਿਆ ਮੇਰੇ ਪਿੰਡ ਵਾਲਿਆਂ ਦਾ? ਮੈਂ ਤਾਂ ਹੀ ਤੈਨੂੰ ਬੁਲਾਇਆ, ਮੈਂ ਕਿਹਾ ਉਹ ਪੁੱਛਾਂ ਬੜਾ ਕੀ ਫਿਰ ਕਿੰਨੇ ਨਿਬੜਿਆ?
ਉਹ ਮੇਰਾ ਬਈ ਪੰਜ ਵਜੇ ਛੇ ਲੱਖ ਚ ਨਿਬੜਿਆ।
ਅੱਛਾ।
ਹਾਂ, ਇਹ ਨਹੀਂ ਆਪਾਂ ਦਵਾਉਂਦੇ ਸੀ ਉਦਾਂ।
ਹਾਂ, ਨਹੀਂ ਆਪਾਂ ਤਾਂ।
ਚਲੋ ਉਹ ਤਾਂ ਮੈਂ ਬੈਠੀ ਨਹੀਂ ਵਿੱਚ ਨਹੀਂ ਬੈਠਾ ਮੈਂ ਮੈਂ ਤਾਂ ਆਸੇ ਪਾਸੇ ਹੁੰਦਾ ਰਿਹਾ ਕੰਮ।
ਹਾਂ। ਅੱਛਾ, ਆਹ ਮੈਨੂੰ ਫੋਨ ਕੀਤਾ ਫਿਰ।
ਉਹਦਾ ਇਹਦਾ ਮੈਨੂੰ ਚਮਕੌਰ ਕਹਿੰਦਾ ਸੀ ਮੈਨੂੰ ਚਾਰ ਲੱਖ ਦਵਾ ਦੇ ਤੇ ਮੈਂ ਤੈਨੂੰ ਪੰਜ ਕਹਿੰਦਾ ਵੀ ਮੈਂ ਕਿਹਾ ਸੱਤ ਅੱਠ ਲਵਾਂਗੇ, ਕੋਈ ਸੱਤ ਕਰ ਲਾਂਗੇ।
ਹਾਂ।
ਉਹ ਭੈਣ ਚੋਦ ਮੇਰਾ ਗੇਟ ਦੇ ਵਿੱਚ ਚੰਡੀਗੜ੍ਹ ਕਦੀ ਕਿਤੇ ਕਦੀ ਕਿਤੇ।
ਹੋਰ ਕਾਹਨੂੰ ਮੇਰੇ ਪਿੰਡ ਵਾਲੀ ਭੈਣ ਚੋਦ ਨਾ ਉਹ ਸਾਲੇ ਵਿੱਚ ਬੰਦਾ ਲੈ ਲਿਆ।
ਉਹਦਾ ਤੇ ਉਹਦਾ ਉਹਦਾ ਮੈਂ ਤਿਆਰ ਸੀ।
ਮੈਂ ਤੇ ਨਿਬੇੜਤਾ ਸੀ ਪੰਜ ਹਜ਼ਾਰ ਰੁਪਏ, ਪੰਜ ਲੱਖ ਚ।
ਪੰਜ ਦਾ ਚਾਰ ਲੱਖ ਚ ਕਹਿੰਦਾ ਮੈਨੂੰ ਪੰਜ ਚਾਰ ਦਵਾ ਦੇ।
ਅੱਛਾ।
ਮੈਂ ਅੱਛਾ।
ਹਾਂ।
ਭਾਈ ਮੇਰੇ ਹਿਸਾਬ ਨਾਲ।
ਅੱਛਾ। ਤੇ ਭੈਣ ਚੋਦ ਆਏ ਹੁੰਦੇ ਫਿਰ ਆਉਂਦਾ ਨਾ ਕੁੱਤਾ ਬੰਦਾ।
ਹਾਂ, ਚਮਕੌਰ ਵੀ ਇੰਨਾ ਬੰਦਾ ਵਧੀਆ ਸੀਗਾ।
ਤੇ ਨਾਰਮਲ ਜਿਹੜੇ
ਕੀ ਹੈ ਇਹਦਾ ਤੂੰ ਖਾਸੇ।
ਦੇਖੋ ਕੌਣ ਆਇਆ।
ਲੈ ਚਲਾ ਕੇ ਜੇਬ ਚ ਪਾ ਲੈ, ਮੇਰੇ ਨਾਲ ਆ ਜਾ। ਮੈਂ ਅੱਗੇ ਬਵਾਂਗਾ, ਤੂੰ ਪਿੱਛੇ ਬਹਿ ਜੀ। ਹੈਗਾ ਆ ਜਾ। ਚਲਾ ਲਿਆ ਨਾ ਇਹਨੂੰ ਜੇਬ ਵਿੱਚ ਤੇ ਪਾ।
ਚੱਲ ਪਿਆ ਗੁਰੂ, ਚੱਲ। ਆ ਲੋ ਜੀ, ਮੈਂ ਫੋਨ ਕੰਨ ਤੇ ਲਾ ਲੂੰਗਾ, ਬਸ ਚਾਲੂ ਕਰਕੇ।
ਇੱਥੇ ਮੇਰੇ ਨਾਲ ਗੱਲ ਕਰਾ ਦੇਣਾ ਤੁਹਾਡੇ, ਜਦੋਂ ਮਰਜ਼ੀ ਆ ਜਾਏ ਇੱਥੇ ਖੜੇ ਨੇ ਗੱਲ।
ਮੈਂ ਕਰਦਾ ਜਾ ਮੈਂ ਮੈਂ ਤਾਂ ਆਵੇ।
ਮੈਂ ਗੱਲ ਕਰਾ ਦੇਣਾ ਤੁਹਾਡੇ ਨਾਲ। ਇਹ ਜਦੋਂ ਮਰਜ਼ੀ ਤੁਸੀਂ, ਇਹ ਜਦੋਂ ਵੀ ਆਉਣ, ਇਹ ਰਿਸ਼ਤੇਦਾਰ ਨੇ ਮੇਰੇ।
ਕੋਈ ਗੱਲ ਨਹੀਂ, ਮੈਂ ਤਾਂ ਪਹਿਲਾਂ ਕਿਹਾ ਸੀ, ਮੈਂ ਜਦ ਮਰਜ਼ੀ ਆ ਜਾਓ, ਕੋਈ ਚੱਕਰ।
ਚੱਲ ਠੀਕ ਹੈ,
ਚਲੋ,
ਜਦੋਂ ਤੁਹਾਡਾ ਜੀ ਕਰੇ। ਚਲੋ ਇਹ ਲੈ ਜੇ ਇਹਨਾਂ ਨੂੰ ਕੱਲ੍ਹ ਨੂੰ ਉਹਨਾਂ ਦਾ ਵੀ ਲਾ ਦਾਂਗੇ, ਠੀਕ ਹੈ।
ਇਹ ਤੁਹਾਡਾ ਕਰਾਣਾ ਮੈਂ ਕੱਲ ਨੂੰ।
ਤੁਸੀਂ ਫੋਨ ਤੇ ਹੀ ਦੱਸ ਦਿਓ ਮੈਨੂੰ ਜਦ ਆਉਣਾ ਹੋਇਆ, ਨੰਬਰ ਮੇਰਾ ਕਰ ਲਓ ਨੋਟ।
ਕੋਈ ਗੱਲ ਨਹੀਂ, ਨੰਬਰ ਮੈਂ ਆਪਣਾ ਦੇ ਲੈ।
ਓ ਵੈਰੀ ਗੁੱਡ।
ਚੱਲ ਵੇਖ, ਇਹ ਉਹਨੇ ਸਾਲੇ ਨੇ ਬੜੀ ਛੇਤੀ ਕੈਮਰਾ ਵੇਖਿਆ ਸਾਹਮਣੇ ਸਾਹਮਣੇ ਬਹਿਣਾ ਵੇਖ ਲੈ ਜੀ ਇੱਥੇ। ਅਭੀ ਸ਼ੁਰੂ ਕਰੋ।
ਚਾਹ ਪੀਣੀ? ਹੂੰ? ਬਿਸਕੁਟ ਖਾਓਗੇ? ਨਮਕੀਨ ਖਾਓਗੇ, ਮਿੱਠਾ ਖਾਓਗੇ? ਇਹ ਵੀ ਇਹਦੀ ਕਿਰਾਏ ਤੇ ਦੁਕਾਨ ਆਪਣੀ ਤਾਂ ਨਹੀਂ ਹੈਗੀ?
ਮੇਰੀ ਆਪਣੀ
ਜੀ, ਆਪਣੀ।
ਹਾਂ, ਇੱਕ ਸਕੀਮ ਹੈ ਵੇ ਚੱਲਣ ਦੀ, ਪਤਾ ਨਹੀਂ ਰੱਬ ਹੀ ਬਣਾਉਂਦਾ ਹੈ। ਇੱਕ ਸੱਤ ਸੌ ਗਜ ਥਾਂ ਮਿਲਦੀ ਏ ਬੰਦੇ ਨਾਲ ਮੇਰੀ ਰਿਹਾਇਸ਼।
ਸੱਤ ਸੌ ਗਜ ਕਿੰਨੀ ਕੁ ਹੁੰਦੀ?
ਸੱਤ ਸੌ ਗਜ ਹੀ ਬੜੀ।
ਆਪਣੇ ਕਿੰਨੀ ਗਜ?
ਮੇਰੇ ਢਾਈ ਸੌ ਗਜ।
ਅੱਛਾ, ਆ ਬਣ ਗਿਆ ਵੀ ਕੱਛਾ।
ਉਹ ਵੀ ਗੱਲ ਕਹੀ ਨਾ ਮਾਂ ਮੇਰੀ ਗੱਲ ਉਹਦੇ ਨਾਲ ਹੋ ਗਈ। ਉਹ ਕਹਿੰਦਾ ਬਣਾ ਤੂੰ ਯਾਰ, ਮੈਂ ਕਰਾ ਦੂੰਗਾ ਤੇਰਾ। ਮੈਨੂੰ ਬਣਾ ਕੇ ਕਹਿੰਦਾ ਕਮਰਾ। ਮੈਂ ਉਹਦੀ ਜਿਹੜੀ ਲੰਬੜਦਾਰ ਗੱਲ ਕਰਦੇ ਸੀ ਨਾ,
ਹਾਂ।
ਕਮਰਾ ਹੀ ਆਪਣਾ।
ਅੱਛਾ।
ਤਾਂ ਉਹਨੇ ਸ਼ੁਰੂ ਕਰ ਦਿੱਤਾ ਸਾਹਮਣੇ
ਸਵਾਦ ਆ ਗਿਆ ਅੱਛਾ।
ਹੈ।
ਉੱਥੇ ਦਾ ਭੈਣ ਚੋ ਪ੍ਰੀਤੀ ਦੀ ਬੱਸ ਤੇ ਚੜਿਆ ਕਰੇ।
ਭੈਣ ਚੋਦ ਪ੍ਰੀਤੀ।
ਠੀਕ ਹੈ, ਖੁਸ਼ ਕਰ
ਇਹਨੂੰ ਭੈਣ ਚੋਦ ਗੰਦੀ ਨੂੰ ਘੁੱਟਦਾ ਕਿਉਂ ਨਹੀਂ?
ਪਤਾ ਘੁੱਟ।
ਘੁੱਟ ਜਾਂਦਾ ਕਿਤੇ ਨਾ ਚੱਟੀ ਜਾਂਦਾ। ਅੱਜ ਗੱਲ ਨਹੀਂ ਸਾਰੀ, ਅੱਜ ਫੇਰ ਉਹ ਨਹੀਂ ਚੱਕੀ ਗਈ ਤੇ ਦੂਜੀ ਨਾਲ ਲਾਈ ਫੇਰ। ਹੂੰ
ਕਦੇ ਗਿਆ?
ਇਹ ਕੁਛ ਨਹੀਂ ਜਾਂਦਾ
ਨਹੀਂ, ਕਦੇ ਗਿਆ? ਕਦੇ ਨਹੀਂ ਗਿਆ ਮੈਂ।
ਨਹੀਂ ਐ ਤੂੰ ਤੂੰ ਬੋਲਦਾ ਨਹੀਂ ਕਰ ਉਹ ਉਹਨੂੰ ਅੰਦਰੋਂ ਦਿਲੋਂ ਨਾ।
ਆਇਆ ਹੀ ਨਹੀਂ, ਉਹਦਾ ਫੋਨ ਹੀ ਨਹੀਂ ਆਇਆ। ਉਹ ਆਪਣੀ ਵਾਲੀ ਉੱਥੇ ਨਹੀਂ ਆਇਆ।
ਉਹ ਪਤਾ ਨਹੀਂ ਕਿਉਂ ਨਹੀਂ ਮੈਂ ਮੈਂ ਤਾਂ ਦੱਸਤਾ, ਮੈਂ ਤਾਂ ਤੇ ਬਾਤ ਮੇਰੇ ਕੋਲ
ਫਿਰ ਨਾਲੇ ਉਹ ਬੰਦਾ ਬੋਲੀ ਉਹ ਆਦਮੀ ਨੂੰ ਕੋਈ ਵੀ ਡੱਡੇ ਜਾ ਕੇ।
ਨਾ ਬੋਲੇ ਨਹੀਂ ਆ ਬੈਠੇ ਮੈਂ ਇੱਕ ਵਾਰ ਨਹੀਂ ਆ। ਮੈਂ
ਨਹੀਂ ਤਾਂ ਨਹੀਂ ਹੁਣ ਨਹੀਂ ਮਾਰਦਾ।
ਇਹਨੇ ਪਤਾ ਨਹੀਂ ਬੱਚਾ।
ਹੈਲੋ, ਜੀਜੇ ਦੀ ਕੋਟ ਪਾ ਕੇ ਜਾਈਏ, ਭੈਣ ਤੋਂ ਤਾਂ ਨਹੀਂ ਲਾਊਗੀ।
ਇਹ ਮੇਰੇ ਹਸਪਤਾਲ ਦੇ ਨਾਲ ਨਿਰੰਕਾਰੀ ਭਵਨ ਸੀ, ਉਹਦੇ ਵਿੱਚ ਆ ਗਿਆ। ਮੇਰੇ ਤਾਂ ਕੈਮਰੇ ਪੱਟ ਲਏ, ਨਹੀਂ ਤਾਂ ਮੇਰੇ 'ਚ ਵੀ ਆ ਜਾਂਦਾ।
ਪੁੱਛਣਾ।
ਜਿਹਨੇ ਗੋਲੀਆਂ ਰੱਖੀਆਂ?
ਬਿਲਕੁਲ ਜੀ।
ਨਹੀਂ ਨਹੀਂ,
ਉਹ ਰੱਖਦੇ ਦੀ ਵੀਡੀਓ ਵੀ ਹੈਗੀ ਆ।
ਉਹ ਤਾਂ ਕੈਮਰੇ ਹੀ ਪੱਟੇ ਗਏ ਜੀ ਅੰਦਰੋਂ।
ਲੈ ਕੇ ਆਉਂਦੇ ਸੀ ਤੁਸੀਂ ਕਹਿੰਦੇ?
ਇਹ ਤਾਂ ਨਾਲ ਇੱਕ ਨਿਰੰਕਾਰੀ ਭਵਨ ਹੈ ਜੀ, ਉਹਦੇ ਵਿੱਚ ਕੈਮਰਾ ਲੱਗਿਆ ਸੀ, ਉਸ ਕੈਮਰੇ 'ਚ ਕੈਦ ਹੋ ਗਿਆ।
ਉਹਦਾ ਕੀ ਨਾਂ ਹੈ ਪੁਲਿਸ ਵਾਲੇ ਦਾ? ਤੁਸੀਂ ਭਾਜੀ ਇੱਧਰ ਆ ਕੇ ਮਾੜਾ ਜਿਹਾ ਨਾਂ ਦੱਸੋ ਜਾਂ ਕੌਣ ਕੌਣ ਹੈਗੇ ਨੇ ਇਹ ਬੰਦੇ ਜਿਹਦੀ ਹੁਣ ਇੱਕ ਵੀਡੀਓ ਚੱਲ ਰਹੀ ਹੈ।
Hardev Singh, A S I Hardev Singh.
ਲਿਖੇ ਹੋਏ ਸੀ ਪ੍ਰੈਸ ਨੋਟ ਦੇ ਨਾਮ ਲਿਖੇ ਹੋਏ ਸਾਰੇ।
ਤੁਸੀਂ ਆ ਚੱਲ ਹੀ ਰਿਹਾ। ਲਿਖੇ ਹੋਏ ਨੇ। ਆ ਕਿੱਥੇ ਮੈਡੀਕਲ?
ਆਇਆ ਨਾ ਜੀ ਮੇਰ ਚੰਦ, ਹੋਮਗਾਰਡ ਦਾ।
ਬਲੈਕ ਬਲੈਕ ਵਾਲਾ?
ਹਾਂਜੀ।
ਹਾਂਜੀ।
A S I Amrik Singh.
ਨਾਲ ਟੀ-ਸ਼ਰਟ ਵਾਲਾ ਖੜਾ ਉਹ?
ਹਾਂਜੀ, A S I Amrik Singh.
ਇੱਥੇ ਬਹਿ ਕੇ ਵੀ ਨਾ ਭੇਜਿਆ।
ਤੁਹਾਡਾ ਐਮਐਲਏ ਨੇ ਵੀ ਨਹੀਂ ਸਾਥ ਦਿੱਤਾ?
ਨਹੀਂ ਦਿੱਤਾ ਜੀ।
ਜੋ ਵੀ ਕੁਛ ਚਾਹ ਪਾਣੀ ਕਰਕੇ ਤੁਰਦੇ ਹੋਏ।
ਉਹ ਬਹੁਤ ਮੋਟੇ ਪੈਸੇ ਮੰਗਦੇ ਨੇ ਜੀ, ਇੰਨੇ ਮੈਂ ਦੇ ਨਹੀਂ ਸਕਦਾ।
ਕਿੰਨੇ ਪੈਸੇ?
ਉਹ ਤਾਂ ਲੱਖਾਂ ਰੁਪਈਆ ਮੰਗਦੇ ਨੇ।
ਇਹ ਟੋਟਲ ਪੁਲਿਸ ਵਾਲਿਆਂ ਨੇ ਕਿੰਨੀ ਰਿਸ਼ਵਤ ਲਈ ਜਿਹੜੀ ਪੂਰੀ?
ਇਹ ਜੇ ਮੈਂ ਟੋਟਲ ਕਰਾਂ ਤੇ ਮੀਨਾ ਰੰਧਾਵਾ ਦੀ ਰਿਸ਼ਵਤ ਲਾ ਕੇ ਤਾਂ ਫਿਰ ਤਾਂ ਦਸ ਲੱਖ।
ਹਾਂਜੀ। ਹਾਂ, ਇਹ ਚੱਕ ਕੇ ਥੱਲੇ ਤਾਰ, ਜਿੰਨਾ ਸਹੀ ਉਹਨੇ ਰੱਖ ਲਾ ਬਸ। ਤੂੰ ਮਹਿੰਦਰ, ਤੇਰੇ ਤੋਂ ਬਗੈਰ, ਮੇਰੇ ਤੋਂ ਬਗੈਰ ਮਾਲਕ ਤੂੰ ਹੈ ਜਹਾਨ ਦਾ।